ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਸਬਸਿਡੀਆਂ ਆਈਆਂ, SMAM ਤੇ CDP ਦੋ ਸਕੀਮਾਂ ਆਈਆਂ ਸਰਕਾਰ ਵੱਲੋਂ, ਤੇ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਉਹਦੇ ਵਿੱਚ ਹੈ ਸੰਦ ਕਿਹੜੇ ਕਿਹੜੇ ਆ। ਤੇ ਪਹਿਲਾਂ ਤੁਸੀਂ ਆਹ ਦੇਖ ਲਓ ਵੀ ਭਰਨੀ ਕਿੱਦਾਂ ਆ ਸਬਸਿਡੀ, ਕਿਉਂਕਿ ਲੋਕੀ ਵੀਡੀਓ ਪਾ ਦਿੰਦੇ ਆ, ਉਹ ਅੱਧੀ ਕੁ ਸਮਝ ਆਉਂਦੀ ਕਿਸੇ ਨੂੰ, ਅੱਧੀ ਕੁ ਸਮਝ ਨਹੀਂ ਆਉਂਦੀ, ਉਹ ਵਿਚਾਰਾ ਦੇਖਦਾ ਰਹਿੰਦਾ, ਪੂਰੀ ਨਹੀਂ ਦੱਸਦੇ ਨਾ। ਵਿੱਚੋਂ ਇੱਕ ਅੱਧੀ ਗੱਲ ਵੀ ਤੁਸੀਂ ਮਿਸ ਕਰ ਦੋਗੇ, ਉੱਥੇ ਬੰਦਾ ਆ ਕੇ ਅਲਝ ਜਾਂਦਾ, ਉਹ ਫਿਰ ਬੰਦੇ ਨੂੰ ਕੌਣ ਦੱਸੇ ਉੱਥੇ ਜਾ ਕੇ। ਤੇ ਇਸ ਕਰਕੇ ਨਾ ਵੀਡੀਓ ਜਦੋਂ ਵੀ ਤੁਸੀਂ ਦੇਖਣੀ ਆ, ਇੱਕ ਫੋਨ 'ਤੇ ਨਾਲ ਲਾ ਲਿਓ ਤੇ ਇੱਕ ਫੋਨ 'ਤੇ ਭਰਨ ਲੱਗ ਪਿਓ। ਜਦੋਂ ਤੁਸੀਂ ਇੱਕ ਵਾਰੀ ਸਬਸਿਡੀ ਭਰ ਲੈਣੀ ਆ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ, ਮੁੜ ਕੇ ਤੁਸੀਂ ਬਿਨਾਂ ਦੇਖੇ ਭਰਨ ਲੱਗ ਪੈਣਾ। ਜਿੰਨਾ ਚਿਰ ਤੁਸੀਂ ਵੀਡੀਓ ਦੇਖੀ ਜਾਣੀ, ਉਨਾ ਚਿਰ ਤੁਹਾਨੂੰ ਸਮਝ ਨਹੀਂ ਆਉਣੀ। ਤੇ ਦੂਜੀ ਗੱਲ, ਮੈਂ ਆਪਣੇ ਵੱਲੋਂ ਟਰਾਈ ਤਾਂ ਇਹੀ ਕੀਤੀ ਵੀ ਕੋਈ ਚੀਜ਼ ਮਿਸ ਨਾ ਹੋਵੇ, ਕਿਉਂਕਿ ਆਮ ਜ਼ਿਆਦਾਤਰ ਬੰਦੇ ਕੀ ਕਰਦੇ, ਵੀਡੀਓ ਪਾ ਦਿੰਦੇ ਆ, ਉਹ ਅੱਧੀ ਕੁ ਸਮਝਾਉਂਦੇ ਆ, ਅੱਧੀ ਕੁ ਸਮਝ ਨਹੀਂ ਆਉਂਦੀ, ਉੱਥੇ ਕੁ ਬੰਦਾ ਅਲਝ ਜਾਂਦਾ ਆ ਕੇ ਵੀ ਹੁਣ ਮੈਂ ਕਰਾਂ ਕੀ। ਇਸ ਕਰਕੇ ਆਹ ਵੀਡੀਓ ਤੁਸੀਂ ਐਨ ਧਿਆਨ ਨਾਲ ਦੇਖ ਲਿਓ। ਤੇ ਆਪਾਂ ਇਹ ਵੀ ਦੱਸ ਦਿੰਦੇ ਆ, ਬਾਅਦ ਵਿੱਚ ਐਂਡ 'ਚ ਆਪਾਂ ਕਰਾਂਗੇ ਵੀ ਕਿਹੜੀ ਕਿਹੜੀ ਚੀਜ਼ 'ਤੇ ਸਬਸਿਡੀ ਆਈ, ਉਹਦੇ ਵਿੱਚੋਂ ਕੰਮ ਦੀਆਂ ਚੀਜ਼ਾਂ ਕਿੰਨੀਆਂ ਤੇ ਨਿਕੰਮੀਆਂ ਕਿੰਨੀਆਂ, ਉਹ ਵੀ ਆਪਾਂ ਗੱਲ ਕਰ ਲੈਂਦੇ ਹਾਂ। ਕਿਉਂਕਿ ਇਹਨਾਂ ਦੀ ਭਾਸ਼ਾ ਦੇ ਵਿੱਚ ਜਿਹੜੇ ਸੰਦ ਆਪਾਂ ਕਹਿੰਦੇ ਹੁੰਦੇ ਆ ਆਪਣੀ ਘਰੇਲੂ ਭਾਸ਼ਾ 'ਚ, ਉਹ ਹੋਰ ਹੁੰਦੀ ਆ, ਜਿਹੜੀ ਇਹਨਾਂ ਦੀ ਭਾਸ਼ਾ ਹੁੰਦੀ ਆ ਉਹ ਪਤਾ ਨਹੀਂ ਕੌਣ ਬਣਾਉਂਦਾ, ਉਹ 'ਚ ਸਮਝ ਨਹੀਂ ਲੱਗਦੀ ਵੀ ਕਿਹੜਾ ਸੰਦ ਹੈਗਾ ਕਿਹੜਾ ਨਹੀਂ, ਹੈ ਨਾ, ਵੀ ਕਿਹੜੀ ਮਸ਼ੀਨ 'ਤੇ ਸਬਸਿਡੀ ਆਈ। ਉਹਨਾਂ ਦੇ ਨਾਂ ਹੀ ਹੋਰ ਤਰ੍ਹਾਂ ਦੇ ਰੱਖੇ ਹੁੰਦੇ ਆ, ਉਹ ਆਮ ਬੰਦੇ ਨੂੰ ਸਮਝ ਹੀ ਨਹੀਂ ਲੱਗਦੇ, ਹੈ ਨਾ। ਇਸ ਕਰਕੇ ਉਹ ਤੁਹਾਨੂੰ ਆਪਾਂ ਦੱਸ ਦਾਂਗੇ ਵੀ ਕਿਹੜੇ ਕਿਹੜੇ ਸੰਦ 'ਤੇ ਸਬਸਿਡੀ, ਜਿਹੜਾ ਕੰਮ ਦਾ ਹੈਗਾ ਕੋਈ ਕਿ ਨਹੀਂ ਹੈਗਾ ਕੋਈ। ਠੀਕ ਹੈ ਜੀ। ਪਹਿਲਾਂ ਤੁਸੀਂ ਇਹ ਦੇਖ ਲਓ ਵੀ ਭਰਨੀ ਕਿੱਦਾਂ ਆ, ਤੁਹਾਨੂੰ ਕਿਸੇ ਡੀਲਰ ਕੋਲ ਜਾਣ ਦੀ ਲੋੜ ਨਹੀਂ, ਘਰ ਬੈਠੇ ਭਰ ਲਓ ਆਪਣੀ, ਹੈ ਨਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਗੂਗਲ ਚਲ ਜਾਣਾ। ਗੂਗਲ 'ਚ ਜਾ ਕੇ ਭਰਨਾ ਹੈਗਾ ਆ agrimachinerypv.com, agrimachinerypv.com। ਮੈਂ ਹੁਣ ਇਕੱਲਾ ਵੈਸੇ ਐਗਰੀ ਭਰਿਆ, ਜਾਨੂੰ ਆਹ ਆ ਗਿਆ ਖੁੱਲ੍ਹ ਕੇ, ਤੇ ਉਹ ਭਾਵੇਂ ਉੱਤੇ ਕਲਿੱਕ ਕਰ ਲਓ ਤੇ ਆਹ agrimachinerypv.com ਦਾ ਆ ਜਾਣਾ ਉਹਦੇ ਉੱਪਰ, ਹੈ ਨਾ। ਤੇ ਇਹ 'ਤੇ ਆਪਾਂ ਕਲਿੱਕ ਕਰ ਦੇਣਾ। ਜਦੋਂ ਆਪਾਂ ਇਹ 'ਤੇ ਕਲਿੱਕ ਕਰਾਂਗੇ, ਫਿਰ ਆਹ ਖੁੱਲ੍ਹਿਆ ਹੋਣਾ। ਹੁਣ ਇੱਥੇ ਲਿਖਿਆ ਆ ਵੀ ਲੌਗਇਨ ਫॉर ਐਗਰੀ ਮਸ਼ੀਨਰੀ। ਜਿਨ੍ਹਾਂ ਨੇ ਤਾਂ ਪਹਿਲਾਂ ਕਦੇ ਵੀ ਸਬਸਿਡੀ ਭਰੀ ਆ, ਉਹ ਤਾਂ ਇੱਥੇ ਕਲਿੱਕ ਕਰਨ, ਤੇ ਪਰ ਜਿਨ੍ਹਾਂ ਨੇ ਕਦੇ ਭਰੀ ਨਹੀਂ ਅੱਜ ਤੱਕ ਸਬਸਿਡੀ, ਪਹਿਲੀ ਵਾਰ ਭਰਨੀ ਆ, ਉਹ ਆ ਉੱਪਰ ਲਿਖਿਆ ਆ apply under SMAM scheme, ਹੈ ਨਾ, ਉਹ ਇੱਥੇ ਕਲਿੱਕ ਕਰਨ। ਜਦੋਂ ਇੱਥੇ ਕਲਿੱਕ ਕਰੋਗੇ ਤੁਸੀਂ ਆਹ ਉੱਪਰ ਵਾਲੇ 'ਤੇ, ਤੇ ਤੁਹਾਨੂੰ ਮੂਹਰੇ ਆਪਸ਼ਨ ਆ ਜਾਣੀ ਆ ਵੀ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਭਰੋ। ਤੇ ਜੇ ਮਤਲਬ ਤੁਸੀਂ ਪਹਿਲਾਂ ਭਰੀ ਓ ਆ ਕਦੇ, ਤਾਂ ਲੌਗਇਨ 'ਤੇ ਜਦੋਂ ਦੱਬਣਾ, ਇੱਥੇ ਤੁਹਾਨੂੰ ਨਹੀਂ ਪੁੱਛਣਾ ਤੁਹਾਡਾ ਯੂਜ਼ਰ ਨੇਮ ਤੇ ਪਾਸਵਰਡ। ਤੇ ਯੂਜ਼ਰ ਨੇਮ ਤਾਂ ਤੁਹਾਡਾ ਫੋਨ ਨੰਬਰ ਹੀ ਹੁੰਦਾ, ਤੇ ਪਾਸਵਰਡ ਉਹ ਵੀ ਤੁਹਾਨੂੰ ਮੈਂ ਅਗਾਂਹ ਦੱਸ ਦਿੰਦਾ ਵੀ ਜੇ ਕੋਈ ਪਾਸਵਰਡ ਨਹੀਂ ਹੈਗਾ, ਉਹ ਕਿੱਦਾਂ ਲੈਣਾ ਤੁਸੀਂ ਪਾਸਵਰਡ।
ਪਹਿਲਾਂ ਤੁਸੀਂ ਇਹ ਦੇਖ ਲਓ ਵੀ ਜਿਨ੍ਹਾਂ ਨੇ ਕਦੇ ਨਹੀਂ ਭਰੀ ਉਹ ਕੀ ਕਰਨ। ਪਹਿਲਾਂ ਤੁਸੀਂ ਆ ਅਪਲਾਈ ਅੰਡਰ SMAM scheme ਜਿੱਥੇ ਲਿਖਿਆ, ਆਪਾਂ ਇੱਥੇ ਕਲਿੱਕ ਕਰ ਦੇਣਾ। ਜਦੋਂ ਆਪਾਂ ਇੱਥੇ ਕਲਿੱਕ ਕਰਨਾ, ਫਿਰ ਆਪਣੇ ਮੂਹਰੇ ਆਹ ਖੁੱਲ੍ਹਿਆ ਹੋਣਾ ਜਾ ਕੇ ਵੀ ਵਿਅਕਤੀਗਤ ਕਿਸਾਨ, ਪੰਚਾਇਤ, ਸਹਿਕਾਰੀ ਸਭਾ, ਕਿਸਾਨ ਨਿਰਮਾਤਾ ਸੰਗਠਨ, ਵੀ ਜਿਹੜੀ ਵੀ ਕੈਟਾਗਰੀ 'ਚ ਤੁਸੀਂ ਭਰਨੀ ਆ, ਵੀ ਆਪਾਂ ਮਤਲਬ ਵਿਅਕਤੀਗਤ ਮਤਲਬ ਇੰਡੀਵਿਜੂਅਲ ਭਰਨੀ ਆ, ਤਾਂ ਆਪਾਂ ਆਹ ਵਿਅਕਤੀਗਤ ਕਿਸਾਨ ਜਿੱਥੇ ਲਿਖਿਆ ਆ, ਆਪਾਂ ਇੱਥੇ ਕਲਿੱਕ ਕਰ ਦੇਣਾ। ਜਦੋਂ ਆਪਾਂ ਇੱਥੇ ਕਲਿੱਕ ਕਰਨਾ ਤਾਂ ਉਹਨੇ ਤੁਹਾਡਾ ਮੰਗਣਾ ਆਪਣਾ ਆਧਾਰ ਕਾਰਡ। ਆਪਾਂ ਇੱਥੇ ਆਪਣਾ ਜਿਹਦੀ ਵੀ ਸਬਸਿਡੀ ਭਰਨੀ ਆ ਉਸ ਬੰਦੇ ਦਾ ਆਧਾਰ ਕਾਰਡ ਨੰਬਰ ਭਰ ਦੇਣਾ ਇੱਥੇ, ਅਤੇ ਥੱਲੇ ਲਿਖਿਆ ਜਨਰੇਟ OTP, ਇੱਥੇ ਆਪਾਂ ਕਲਿੱਕ ਕਰ ਦੇਣਾ। ਜਦੋਂ ਆਪਾਂ ਇੱਥੇ ਕਲਿੱਕ ਕਰਨਾ ਤਾਂ ਉਸ ਬੰਦੇ ਦੇ ਆਧਾਰ ਕਾਰਡ ਨਾਲ ਜਿਹੜਾ ਲਿੰਕ ਨੰਬਰ ਆ, ਫੋਨ ਨੰਬਰ, ਉੱਤੇ OTP ਜਾਣਾ। ਜਦੋਂ ਉਹ 'ਤੇ OTP ਜਾਣਾ, ਤੁਸੀਂ ਉਹ OTP ਭਰ ਦੇਣਾ ਤਾਂ ਤੁਹਾਡਾ ਉਹ ਸਾਰਾ ਖੁੱਲ੍ਹਿਆ ਹੋਣਾ ਆਪਣੇ ਆਪ ਸਿਸਟਮ ਜਿਹਾ। ਠੀਕ ਹੈ ਜੀ। ਇਹ ਤਾਂ ਹੋ ਗਿਆ ਜਿਨ੍ਹਾਂ ਨੇ ਮਤਲਬ ਪਹਿਲੀ ਵਾਰ ਭਰਨੀ ਆ। ਹੁਣ ਆਪਾਂ ਲੌਗਇਨ ਵਾਲਿਆਂ ਦਾ ਦੱਸ ਦਈਏ ਨਾਲ ਨਾਲ, ਫਿਰ ਅੱਗੇ ਇਕੱਠਾ ਚੱਲੀ ਜਾਊਗਾ ਕੰਮ। ਹੁਣ ਜਿਨ੍ਹਾਂ ਨੇ ਪਹਿਲਾਂ ਮਤਲਬ ਸਬਸਿਡੀ ਭਰੀ ਉਹ ਆ, ਪਰ ਉਹਨਾਂ ਨੂੰ ਹੁਣ ਆਪਣਾ ਪਾਸਵਰਡ ਨਹੀਂ ਪਤਾ ਜਾਂ ਯੂਜ਼ਰ ਨੇਮ ਨਹੀਂ ਪਤਾ, ਉਹ ਕੀ ਕਰਨ? ਉਹ ਕੀ ਕਰਨਾ, ਆਹ ਲੌਗਇਨ ਲਿਖਿਆ ਨਾ, ਲੌਗਇਨ ਫੋਰ ਐਗਰੀ ਮਸ਼ੀਨਰੀ, ਇੱਥੇ ਕਲਿੱਕ ਕਰਨਾ ਆਪਾਂ। ਜਦੋਂ ਆਪਾਂ ਲੌਗਇਨ ਫੋਰ ਐਗਰੀ ਮਸ਼ੀਨਰੀ 'ਤੇ ਕਲਿੱਕ ਕਰਾਂਗੇ, ਫਿਰ ਆਹ ਖੁੱਲ੍ਹਿਆ ਹੋਣਾ। ਇੱਥੇ ਉਹਨੇ ਤੁਹਾਡਾ ਮੰਗਣਾ ਯੂਜ਼ਰ ਨੇਮ ਅਤੇ ਪਾਸਵਰਡ। ਯੂਜ਼ਰ ਨੇਮ ਤਾਂ ਹੋਣਾ ਹਮੇਸ਼ਾ ਉਸ ਬੰਦੇ ਦਾ ਫੋਨ ਨੰਬਰ, ਜਿਹੜਾ ਤੁਹਾਡੇ ਆਧਾਰ ਕਾਰਡ ਨਾਲ ਲਿੰਕ ਨੰਬਰ ਆ, ਉਹ ਫੋਨ ਨੰਬਰ ਤੁਹਾਡਾ ਯੂਜ਼ਰ ਨੇਮ ਹੋਣਾ। ਅਤੇ ਪਾਸਵਰਡ ਕੀ ਆ, ਜੇ ਤਾਂ ਤੁਹਾਨੂੰ ਚੇਤੇ ਆ ਤਾਂ ਠੀਕ ਆ, ਜੇ ਨਹੀਂ ਤੁਹਾਨੂੰ ਪਾਸਵਰਡ ਦਾ ਚੇਤੇ ਤਾਂ ਤੁਸੀਂ ਆਹ ਇੱਕ ਪਾਸੇ ਲਿਖਿਆ ਨਾ ਲੌਗਇਨ ਫੋਰ OTP, ਤੁਸੀਂ ਇੱਥੇ ਚੱਲ ਜਾਣਾ। ਇੱਥੇ ਜਾ ਕੇ ਕਲਿੱਕ ਜਦੋਂ ਕਰੋਗੇ ਲੌਗਇਨ ਫੋਰ OTP 'ਤੇ, ਫਿਰ ਤੁਹਾਡਾ ਆਹ ਖੁੱਲ੍ਹਿਆ ਹੋਣਾ। ਇੱਥੇ ਕੀ ਆ, ਆਹ ਲਿਖਿਆ ਐਂਟਰ ਮੋਬਾਇਲ ਨੰਬਰ, ਜਿਹੜਾ ਤੁਹਾਡਾ ਆਧਾਰ ਕਾਰਡ ਨਾਲ ਲਿੰਕ ਮੋਬਾਇਲ ਨੰਬਰ ਆ ਉਹ ਭਰ ਦੇਣਾ। ਅਤੇ ਥੱਲੇ ਲਿਖਿਆ ਐਂਟਰ ਕੈਪਚਾ, ਆਹ ਜਿਹੜਾ ਕੈਪਚਾ ਲਿਖਿਆ 7WNMX, ਇਹ ਸੇਮ ਇੱਥੇ ਭਰ ਦੇਣਾ। ਜਿਹੜੇ ਅੱਖਰ ਛੋਟੇ ਅੱਖਰਾਂ 'ਚ ਲਿਖੇ ਹੋ ਅੰਗਰੇਜ਼ੀ ਦੇ, ਉਹ ਛੋਟਿਆਂ 'ਚ ਲਿਖਣੇ ਆ, ਜਿਹੜੇ ਵੱਡਿਆਂ 'ਚ ਲਿਖੇ ਉਹ ਵੱਡਿਆਂ 'ਚ ਲਿਖਣੇ ਆ। ਸੇਮ ਇੱਦਾਂ ਹੀ ਲਿਖਣਾ, ਠੀਕ ਹੈ। ਉਹ ਜਦੋਂ ਭਰ ਦੋਗੇ, ਭਰ ਕੇ ਥੱਲੇ ਲਿਖਿਆ ਸੈਂਡ OTP। ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ ਸੈਂਡ OTP 'ਤੇ, ਤਾਂ ਮੂਹਰੇ ਤੁਹਾਨੂੰ ਆਪਸ਼ਨ ਆ ਜਾਣੀ ਖੁੱਲ੍ਹ ਕੇ, ਦੋ ਵਾਰੀ ਲਿਖਿਆ ਆ ਜਾਣਾ ਵੀ ਆਪਣਾ ਪਾਸਵਰਡ ਨਵਾਂ ਰੱਖ ਲਓ। ਉਹ ਤੁਸੀਂ ਜੋ ਵੀ ਪਾਸਵਰਡ ਆਪਣਾ ਰੱਖਣਾ ਆ ਉਹ ਭਰ ਲਿਓ। ਦੁਬਾਰਾ ਫੇਰ ਇੱਕ ਵਾਰੀ ਉਹਨੇ ਪੁੱਛਣਾ, ਦੁਬਾਰਾ ਫੇਰ ਉਹੀ ਪਾਸਵਰਡ ਭਰ ਦਿਓ ਅਤੇ ਉਹਨੂੰ ਕਾਪੀ 'ਤੇ ਲਿਖ ਲਿਓ, ਅਗਾਂਹ ਤੋਂ ਤੁਹਾਨੂੰ ਯਾਦ ਰਹੂਗਾ। ਅਤੇ ਉਹ ਤੁਹਾਡਾ ਸਮਝ ਲਓ ਫਿਰ ਪਾਸਵਰਡ ਹੋ ਜਾਣਾ, ਠੀਕ ਹੈ ਜੀ। ਜਦੋਂ ਫਿਰ ਤੁਸੀਂ ਪਾਸਵਰਡ ਰੱਖ ਲਿਆ, ਉਸ ਤੋਂ ਬਾਅਦ ਫਿਰ ਤੁਸੀਂ ਦੁਬਾਰਾ ਇੱਥੇ ਆ ਜਾਣਾ ਲੌਗਇਨ 'ਤੇ। ਫਿਰ ਤੁਸੀਂ ਆਪਣਾ ਪਹਿਲਾਂ ਤਾਂ ਯੂਜ਼ਰ ਨੇਮ ਭਰਨਾ ਜਿਹੜਾ ਜੋ ਕਿ ਤੁਹਾਡਾ ਫੋਨ ਨੰਬਰ ਆ, ਉਹ ਭਰ ਦੇਣਾ। ਉਸ ਤੋਂ ਬਾਅਦ ਤੁਸੀਂ ਭਰਨਾ ਪਾਸਵਰਡ। ਪਾਸਵਰਡ ਉਹੀ ਜਿਹੜਾ ਤੁਸੀਂ ਹੁਣ ਨਵਾਂ ਰੱਖਿਆ ਹੀ ਆ, ਠੀਕ ਹੈ, ਉਹ ਪਾਸਵਰਡ ਭਰ ਦੇਣਾ। ਅਤੇ ਉਸ ਤੋਂ ਬਾਅਦ ਥੱਲੇ ਲਿਖਿਆ ਆਉਣਾ ਇੱਕ ਕੈਪਚਾ, ਉਹ ਜੋ ਵੀ ਕੈਪਚੇ ਦੇ ਵਿੱਚ ਲਿਖਿਆ ਉਹੀ ਸੇਮ ਉੱਥੇ ਭਰ ਦੇਣਾ ਅਤੇ ਬਾਅਦ ਤੋਂ ਓਕੇ ਕਰ ਦੇਣਾ, ਠੀਕ ਹੈ। ਪਰ ਜਿਨ੍ਹਾਂ ਨੇ ਮਤਲਬ ਦੂਈ ਤਰ੍ਹਾਂ ਆਧਾਰ ਕਾਰਡ ਭਰ ਕੇ ਕੀਤਾ, ਉਹਨਾਂ ਦਾ ਪਾਸਵਰਡ ਉਹਨਾਂ ਨੂੰ ਅਗਾਂਹ ਜਾ ਕੇ ਮਿਲਣਾ, ਉਹ ਮੈਂ ਤੁਹਾਨੂੰ ਦੱਸ ਦੂੰਗਾ ਕਿੱਦਾਂ ਮਿਲਣਾ, ਤੁਸੀਂ ਵੀਡੀਓ ਦੇਖੀ ਜਾਓ।
ਆਹ ਕੈਪਚਾ ਲਿਖਿਆ ਆ ਗਿਆ। ਆਹ ਜੋ ਉੱਪਰ ਲਿਖਿਆ USTFR, ਉਹ ਵੱਡੇ ਅੱਖਰਾਂ 'ਚ ਲਿਖਿਆ ਆ, ਉਹੀ ਅੰਗਰੇਜ਼ੀ ਦੇ ਸੇਮ ਵੱਡੇ ਅੱਖਰਾਂ ਦੇ ਵਿੱਚ ਹੀ ਇੱਥੇ ਲਿਖਣਾ। ਉਸ ਤੋਂ ਬਾਅਦ ਤੁਹਾਡਾ ਆਹ ਖੁੱਲ੍ਹਿਆ ਹੋਣਾ, ਇਹਦੇ ਵਿੱਚ ਤੁਹਾਡਾ ਨਾਮ, ਐਡਰੈਸ, ਤੁਹਾਡੀ ਬੈਂਕ ਡਿਟੇਲ, ਆਪਣੇ ਆਪ ਸਾਰਾ ਕੁਛ ਭਰਿਆ ਜਾਣਾ, ਕਿਉਂਕਿ ਉਹ ਤੁਹਾਡੇ ਦੂਏ ਦੇ ਨਾਲ ਲੱਗਾ ਹੋਣਾ ਨਾ, ਜੋ ਮੰਡੀ 'ਚ ਤੁਸੀਂ ਫਸਲ ਵੇਚਦੇ ਆ, ਆਧਾਰ ਕਾਰਡ ਤੁਹਾਡਾ ਉੱਧਰ ਵੀ ਲੱਗਾ ਹੁੰਦਾ, ਉਹ ਸਾਰੀ ਡਿਟੇਲ ਆਪਣੇ ਆਪ ਆ ਜਾਣੀ, ਪੂਰੀ ਡਿਟੇਲ, ਹੈ ਨਾ। ਹੁਣ ਉਸ ਤੋਂ ਬਾਅਦ ਆਹ ਸਾਰੇ ਡੱਬੇ ਜਿਹੇ ਆ ਗਏ, ਹੈ ਨਾ। ਇਹਦੇ ਵਿੱਚ ਪਹਿਲਾ ਡੱਬਾ ਕੀ ਆ? ਕਿਸਾਨ ਦੀ ਸ਼੍ਰੇਣੀ। ਉਹ ਨਹੀਂ ਪੁੱਛਿਆ ਵੀ ਤੁਹਾਡੀ ਆਪਣੀ ਜ਼ਮੀਨ ਕਿੰਨੀ ਹੈ, 0 ਤੋਂ 2.5 ਏਕੜ ਦੇ ਵਿੱਚ ਤੁਹਾਡੀ ਆਉਂਦੀ ਆ, 2.5 ਤੋਂ 5 ਦੇ ਵਿੱਚ ਆਉਂਦੀ ਹੈ, 5 ਤੋਂ ਪਲੱਸ ਆਉਂਦੇ ਆ। ਜੋ ਵੀ ਤੁਹਾਡੀ ਆਪਣੀ ਜ਼ਮੀਨ ਆ, ਤੁਸੀਂ ਉੱਤੇ ਕਲਿੱਕ ਕਰ ਦੇਣਾ। ਦੂਜੇ ਨੰਬਰ 'ਤੇ ਆ ਗਿਆ ਤੁਹਾਡੀ ਆਪਣੀ ਮਾਲਕੀ ਹੈ ਕਿੰਨੀ ਆ, ਤੁਹਾਡਾ ਇੱਕ ਖੇਤ ਆ, ਦੋ ਖੇਤ ਆ, 10 ਖੇਤ ਆ, ਤੁਹਾਡੀ ਮਾਲਕੀ ਜ਼ਮੀਨ ਜਿਹੜੀ ਆ ਉਹ ਇੱਥੇ ਭਰ ਦੇਣੀ ਆ, ਠੀਕ ਹੈ। ਉਹ ਤੋਂ ਅੱਗੇ ਲਿਖਿਆ ਆ ਵੀ ਤੁਸੀਂ ਠੇਕੇ 'ਤੇ ਜਾਂ ਮਤਲਬ ਹਾਲੇ 'ਤੇ ਜ਼ਮੀਨ ਕਿੰਨੀ ਲੈਂਦੇ ਆ, ਉਹ ਜਿੰਨੇ ਵੀ 5, 10, 15 ਜਿੰਨੇ ਵੀ ਤੁਸੀਂ ਖੇਤ ਲੈਂਦੇ ਆ, ਉਹ ਭਰ ਦੇਣੇ। ਜਦੋਂ ਤੁਸੀਂ ਭਰ ਦੇਣੇ ਆ, ਆਪਣੇ ਆਪ ਟੋਟਲ ਮੂਹਰੇ ਕੁੱਲ ਜੋੜ ਲਿਖ ਕੇ ਆ ਜਾਣਾ ਤੁਹਾਡੀ ਆਪਣੀ ਜ਼ਮੀਨ ਦਾ, ਤਾਂ ਜਿਹੜੀ ਤੁਹਾਡੇ ਕੋਲ ਠੇਕੇ 'ਤੇ ਜ਼ਮੀਨ ਆ ਉਹਦਾ ਟੋਟਲ ਲਿਖ ਕੇ ਆ ਜਾਣਾ। ਉਹ ਤੋਂ ਬਾਅਦ ਕੀ ਕਰਨਾ ਤੁਸੀਂ, ਆਹ ਥੱਲੇ ਲਿਖਿਆ ਆਉਂਦਾ ਕਾਸ਼ਤ ਕੀਤੀ ਫਸਲ ਦਾ ਵੇਰਵਾ। ਇਹਦੇ ਵਿੱਚ 2 ਸਾਲਾਂ ਦਾ ਘੱਟੋ ਘੱਟ ਵੇਰਵਾ ਦੇਣਾ ਹੁੰਦਾ। ਆਪਾਂ ਪਹਿਲਾਂ 2023 ਦਾ ਦੱਬ ਲੈਣਾ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਫਸਲ ਦਾ ਨਾਮ, ਇੱਥੇ ਆਪਾਂ ਪੈਡੀ ਕਲਿੱਕ ਕਰ ਦੇਣਾ ਵੀ ਝੋਨਾ। ਅਤੇ ਕਿੰਨੇ ਖੇਤ ਤੁਹਾਡੇ 2023 ਦੇ ਵਿੱਚ ਝੋਨੇ ਦੇ ਸੀਗੇ, ਜਿੰਨੇ ਵੀ ਸੀਗੇ, 10, 20, 15 ਜਿੰਨੇ ਵੀ ਸੀ, ਉਹ ਤੁਸੀਂ ਭਰ ਕੇ ਅਤੇ ਲਾਸਟ ਵਿੱਚ ਆ ਲਿਖਿਆ ਆਉਂਦਾ ਆ ਫਸਲ ਦਰਜ ਕਰੋ, ਇੱਥੇ ਤੁਸੀਂ ਕਲਿੱਕ ਕਰ ਦੇਣਾ, ਠੀਕ ਹੈ ਜੀ। ਜਦੋਂ ਇੱਥੇ ਕਲਿੱਕ ਕਰ ਦੇਣਾ, ਉਹ ਆਪਣੇ ਆਪ ਥੱਲੇ ਲਿਖ ਕੇ ਆ ਜਾਣਾ। ਜਿੱਦਾਂ ਆਹ ਲਿਖਿਓ ਨਾ, ਇਹ ਤਾਂ ਹੁਣ ਪੁਰਾਣੀ ਸਬਸਿਡੀ ਭਰੀ ਓ ਕਰਕੇ 21 ਦੇ ਲਿਖੇ ਆਉਂਦੇ ਆ, ਮਤਲਬ ਤੁਹਾਡਾ ਫਿਰ 22 ਦਾ ਇੱਦਾਂ ਲਿਖਿਆ ਜਾਣਾ। ਇੱਕ ਵਾਰੀ ਫਿਰ ਤੁਸੀਂ ਇੱਦਾਂ ਕਰਨਾ, ਫਿਰ 24 ਦਾ ਭਰ ਦੇਣਾ। ਪਹਿਲਾਂ 23 ਦਾ ਭਰਿਆ, ਫਿਰ 24 ਦਾ ਭਰ ਦੇਣਾ। ਫਿਰ ਉਹੀ ਚੀਜ਼ ਵੀ ਝੋਨਾ, ਉਹ ਫਿਰ ਕਿੰਨੇ ਖੇਤ 24 ਝੋਨੇ ਦੇ ਸੀਗੇ, ਫਸਲ ਦਰਜ ਕਰੋ, ਕਲਿੱਕ ਕਰ ਦੇਣਾ। ਇੱਥੇ ਤੱਕ ਕੰਮ ਖਤਮ ਹੋ ਗਿਆ, ਮਤਲਬ ਉਹ ਤੁਹਾਡਾ ਇੱਥੇ ਲਿਖ ਕੇ ਆ ਜਾਣਾ ਸਾਈਡ 'ਤੇ। ਅਤੇ ਉਹ ਤੋਂ ਬਾਅਦ ਤੁਸੀਂ ਚਲੇ ਜਾਣਾ ਥੱਲੇ। ਥੱਲੇ ਆ ਗਿਆ ਤੁਹਾਡਾ ਵਿਅਕਤੀਗਤ ਕਿਸਾਨ ਦੀ ਸ਼੍ਰੇਣੀ। ਜਦੋਂ ਤੁਸੀਂ ਇਹ 'ਤੇ ਕਲਿੱਕ ਕਰੋਗੇ, ਇਹਦੇ ਵਿੱਚ ਤੁਹਾਨੂੰ ਖੁੱਲ੍ਹ ਕੇ ਆ ਜਾਣਾ ਵੀ ਤੁਹਾਡੀ ਕਾਸਟ ਕਿਹੜੀ ਆ, ਜਨਰਲ ਆ, OBC ਆ, ਜੋ ਵੀ ਤੁਹਾਡੀ ਕਾਸਟ ਆ, ਤੁਸੀਂ ਉਹ 'ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆ ਜਾਣਾ ਵੀ ਤੁਹਾਨੂੰ ਜਿਹੜਾ ਖੇਤੀਬਾੜੀ ਦਫ਼ਤਰ ਕਿਹੜਾ ਪੈਂਦਾ, ਮਤਲਬ ਤੁਹਾਨੂੰ ਬਲੋਕ ਕਿਹੜਾ ਪੈਂਦਾ ਖੇਤੀਬਾੜੀ ਦਫ਼ਤਰ। ਜਿੱਦਾਂ ਹਰੇਕ ਜ਼ਿਲ੍ਹੇ 'ਚ ਪੰਜ ਛੇ ਦਫ਼ਤਰ ਹੁੰਦੇ ਆ, ਜਿਹੜਾ ਵੀ ਤੁਹਾਨੂੰ ਪੈਂਦਾ ਉਹ 'ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਆ ਜਾਣੀ ਫੋਟੋ। ਇਹ ਫੋਟੋ ਦਾ ਇੱਕ ਖਿਆਲ ਰੱਖਣਾ, ਇਹ 1 MB ਜਾਂ 2 MB, ਪਤਾ ਨਹੀਂ ਕਿੰਨਾ, ਉਹ ਤੋਂ ਥੱਲੇ ਹੋਣੀ ਚਾਹੀਦੀ, ਘੱਟ MB ਦੀ ਹੋਣੀ ਚਾਹੀਦੀ ਆ, ਤਾਂ ਇੱਥੇ ਦੂਜੀ ਹੋਣੀ, ਨਹੀਂ ਤਾਂ ਇਹ ਫੋਟੋ ਇੱਥੇ ਡਾਊਨਲੋਡ ਹੋਣੀ ਨਹੀਂ। ਉਹਦੇ ਲਈ ਮੈਂ ਕੀ ਕਰਦਾ ਹੁੰਦਾ, ਮੈਂ ਕਰਦਾ ਹੁੰਦਾ ਜਿੱਦਾਂ ਆਪਣੇ ਫੋਨ 'ਚੋਂ ਫੋਟੋ ਖਿੱਚੀ, ਪਹਿਲਾਂ ਕਿਸੇ ਦੇ ਫੋਨ 'ਚ ਭੇਜ ਦਿੱਤੀ, ਉਹ ਤੋਂ ਵਾਪਸ ਫੇਰ ਮੰਗਾ ਲਈ। ਉਹਦੇ ਨਾਲ ਕੀ ਆ, ਉਹਦੀ MB ਘੱਟ ਜਾਂਦੀ ਆ ਤਾਂ ਫੋਟੋ ਇੱਥੇ ਦੁਬਾਰਾ ਆ ਜਾਂਦੀ ਆ। ਜਾਂ ਫਿਰ ਤੁਸੀਂ ਕਿਸੇ ਦੇ ਫੋਨ ਦੇ ਵਿੱਚ, ਘਰ 'ਚ ਜਿਹੜਾ ਦੂਜਾ ਫੋਨ ਹੈ ਤੁਹਾਡਾ, ਉਹਦੇ 'ਚ ਫੋਟੋ ਖਿੱਚ ਕੇ ਤੁਸੀਂ ਮਤਲਬ ਭੇਜ ਲਓ ਆਪਣੇ ਆਪ ਨੂੰ, ਤਾਂ ਉਹਦੀ MB ਘੱਟ ਜਾਣੀ ਆ। ਫਿਰ ਤੁਸੀਂ ਜਦੋਂ ਕਲਿੱਕ ਕਰੋਗੇ, ਤੁਹਾਡੀ ਫੋਟੋ ਇੱਥੇ ਆਪਣੇ ਆਪ ਲੱਗ ਜਾਣੀ ਆ। ਨਹੀਂ ਤਾਂ ਜੇ ਤੁਸੀਂ ਨਹੀਂ, ਤੁਹਾਡੀ MB ਜ਼ਿਆਦਾ ਆ ਫੋਟੋ ਦੀ, ਫਿਰ ਫੋਟੋ ਇੱਥੇ ਲੱਗਣੀ ਨਹੀਂ, ਤੁਸੀਂ ਵਾਰ-ਵਾਰ ਉਹੀ ਉੱਥੇ ਰੈੱਡ ਆਈ ਜਾਣਾ। ਠੀਕ ਹੈ ਜੀ। ਅਤੇ ਇੱਥੇ ਤੱਕ ਹੋ ਗਿਆ ਕਲੀਅਰ ਤੁਹਾਨੂੰ ਸਾਰਾ। ਇਹ ਤੋਂ ਬਾਅਦ ਤੁਸੀਂ ਚੱਲ ਜਾਣਾ ਥੱਲੇ।
ਥੱਲੇ ਆ ਕੀ ਲਿਖਿਆ ਹੁੰਦਾ, ਇੰਟਰ ਰਿਮਾਰਕਸ। ਇੱਥੇ ਜੇ ਤੁਸੀਂ ਕੁਝ ਭਰਨਾ ਹੈ, ਰਿਮਾਰਕਸ ਕੋਈ ਲਿਖਣਾ ਤਾਂ ਲਿਖ ਸਕਦੇ ਆ, ਮਰਜ਼ੀ ਹੈ ਤੁਹਾਡੀ, ਨਹੀਂ ਲਿਖਣਾ ਨਾ ਲਿਖੋ। ਅਤੇ ਇੱਕ ਆਹ ਛੋਟੀ ਜਿਹੀ ਡੱਬੀ ਆਉਂਦੀ ਜਿੱਥੇ ਲਿਖਿਆ ਕਿਰਪਾ ਕਰਕੇ ਸਾਰੇ ਨਿਯਮ ਅਤੇ ਸ਼ਰਤਾਂ ਨੂੰ ਪੜ੍ਹੋ ਅਤੇ ਸਹਿਮਤ ਹੋਵੋ। ਜੇ ਆਹ ਥੱਲੇ ਛੋਟੀ ਜਿਹੀ ਡੱਬੀ ਆਉਂਦੀ ਹੈ ਇੱਕ, ਤੁਸੀਂ ਇੱਥੇ ਕਲਿੱਕ ਕਰੋਗੇ ਤਾਂ ਇਹਦਾ ਰੰਗ ਚੇਂਜ ਹੋ ਜਾਣਾ, ਸਮਝ ਲਓ ਕਲਿੱਕ ਹੋ ਗਈ। ਉਸ ਤੋਂ ਬਾਅਦ ਆਹ ਸਾਈਡ 'ਤੇ ਲਿਖਿਆ ਆਉਂਦਾ ਆ ਜਮ੍ਹਾਂ ਕਰੋ, ਇੱਥੇ ਕਲਿੱਕ ਕਰ ਦੇਣਾ। ਜਦੋਂ ਤੁਸੀਂ ਇੱਥੇ ਕਲਿੱਕ ਕਰਨਾ, ਹੁਣ ਜਿਹੜੇ ਬੰਦਿਆਂ ਨੇ ਆਧਾਰ ਕਾਰਡ ਤੋਂ ਮਤਲਬ OTP ਭਰ ਕੇ ਇੱਥੇ ਮਤਲਬ ਲੌਗਇਨ ਕੀਤਾ ਸੀ, ਉਹਨਾਂ ਬੰਦਿਆਂ ਦੇ ਫੋਨ ਦੇ ਉੱਪਰ ਇੱਕ ਮੈਸੇਜ ਜਾਣਾ, ਉਹਦੇ ਉੱਪਰ ਲਿਖਿਆ ਹੋਣਾ ਯੂਜ਼ਰ ਨੇਮ ਅਤੇ ਪਾਸਵਰਡ। ਯੂਜ਼ਰ ਨੇਮ ਤਾਂ ਉਹਨਾਂ ਦਾ ਫੋਨ ਨੰਬਰ ਹੀ ਹੋਣਾ ਅਤੇ ਪਾਸਵਰਡ ਇੱਕ ਪੰਜ ਅੱਖਰਾਂ ਦਾ ਹੋਣਾ, ਇੰਗਲਿਸ਼ ਦੇ ਸ਼ਬਦ ਹੋਣੇ ਆ ਪੰਜ, ਉਹ ਜੋ ਵੀ ਹੋਊਗੇ ਉਹ ਆਪਣੇ ਲਿਖ ਲਿਓ, ਉਹ ਤੁਹਾਡਾ ਪਾਸਵਰਡ ਹੋਣਾ। ਜੇ ਦੁਬਾਰਾ ਤੁਸੀਂ ਖੋਲ੍ਹਣਾ ਤਾਂ ਤੁਹਾਨੂੰ ਫਿਰ ਉਹੀ ਯੂਜ਼ਰ ਨੇਮ, ਫੋਨ ਨੰਬਰ 'ਤੇ ਤੁਹਾਨੂੰ ਉਹ ਪਾਸਵਰਡ ਲੱਗ ਕੇ ਤੁਹਾਡਾ ਖੁੱਲ੍ਹ ਜਾਇਆ ਕਰਨਾ। ਠੀਕ ਹੈ ਜੀ। ਜਿਨ੍ਹਾਂ ਨੇ ਪਾਸਵਰਡ ਬਣਾ ਕੇ ਕੀਤਾ ਸੀ ਉਹਨਾਂ ਦਾ ਪਾਸਵਰਡ ਤਾਂ ਉਹੀ ਰਹਿਣਾ ਹੈ ਨਾ, ਉਹਨਾਂ ਦਾ ਤਾਂ ਠੀਕ ਹੈ, ਹੋ ਗਿਆ ਕੰਮ ਕਲੀਅਰ। ਉਹ ਤੋਂ ਬਾਅਦ ਤੁਸੀਂ ਕੀ ਕਰਨਾ, ਆਹ ਉੱਪਰ ਤਿੰਨ ਲਾਈਨਾਂ ਹੈਗੀਆਂ, ਵਾਪਸ ਉੱਪਰ ਆ ਜਾਣਾ ਸਾਰੇ ਹੈ ਨਾ ਪੇਜ ਦੇ, ਅਤੇ ਉੱਪਰ ਤਿੰਨ ਲਾਈਨਾਂ 'ਤੇ ਕਲਿੱਕ ਕਰ ਲੈਣਾ। ਜਦੋਂ ਤਿੰਨ ਲਾਈਨਾਂ ਕਲਿੱਕ ਕਰੋਗੇ ਤਾਂ ਆਹ ਆ ਗਿਆ ਖੁੱਲ੍ਹ ਕੇ। ਇਹਦੇ ਵਿੱਚ ਲਿਖਿਆ ਆਉਂਦਾ ਹੁਣ ਮੰਨ ਲਓ ਅਪਲਾਈ ਫੋਰ CDP, ਆਹ ਥੱਲੇ ਲਿਖਿਆ ਆਉਂਦਾ ਅਪਲਾਈ ਫੋਰ SMAM, ਆਹ ਉੱਪਰ ਹੈਗਾ CRM, ਪਰ CRM ਦੀ ਹੁਣ ਸਬਸਿਡੀ ਨਹੀਂ ਆਈ, ਉਹ CRM centre ਦੀ ਸਕੀਮ ਆ। ਜੇ ਉਹ ਵੀ ਆਈ ਹੁੰਦੀ, ਉੱਥੇ ਵੀ ਆਪਸ਼ਨ ਆਈ ਹੋਣੀ ਸੀ ਅਪਲਾਈ ਫੋਰ CRM, ਪਰ ਹੁਣ ਨਹੀਂ ਆਈ ਉਹ, ਅਤੇ ਇਹਦਾ ਮਤਲਬ ਉੱਥੇ ਆਪਸ਼ਨ ਨਹੀਂ ਆਈ ਉਹ ਹੈਗੀ। ਆਹ ਥੱਲੇ ਆਈ ਉਹ ਆ CDP ਅਤੇ SMAM ਦੀ। ਅਤੇ ਜਿਹੜੀ ਵੀ ਤੁਸੀਂ ਸਬਸਿਡੀ ਭਰਨੀ ਆ, CDP ਦੀ ਭਰਨੀ ਆ ਤਾਂ ਉੱਤੇ ਕਲਿੱਕ ਕਰ ਦਿਓ ਅਪਲਾਈ ਫੋਰ CDP 'ਤੇ। ਜੇ ਤੁਸੀਂ SMAM ਦੀ ਭਰਨੀ ਆ ਤਾਂ ਤੁਸੀਂ ਅਪਲਾਈ ਫੋਰ SMAM 'ਤੇ ਕਲਿੱਕ ਕਰ ਦਿਓ। ਜਿੱਥੇ ਵੀ ਤੁਸੀਂ ਕਲਿੱਕ ਕਰੋਗੇ, ਉਸ ਤੋਂ ਬਾਅਦ ਤੁਹਾਡਾ ਅਗਲਾ ਪੇਜ ਆਹ ਖੁੱਲ੍ਹ ਜਾਣਾ। ਇੱਥੇ ਜਦੋਂ ਤੁਸੀਂ ਕਲਿੱਕ ਕਰੋਗੇ, ਇੱਕ ਪਾਸੇ ਲਿਖਿਆ ਸਿਲੈਕਟ ਗਰੁੱਪ, ਇੱਥੇ ਲਿਖਿਆ ਸਿਲੈਕਟ ਇਨਵੈਸਟਮੈਂਟ। ਮਤਲਬ ਜਿੱਦਾਂ ਇਹ ਗਰੁੱਪ ਵਾਲਾ ਸਿਸਟਮ ਵੀ ਹੁੰਦਾ, ਕਿਸੇ ਨੇ 20 ਲੱਖ ਵਾਲੀ ਮਸ਼ੀਨਰੀ ਲੈਣੀ, ਕਿਸੇ ਨੇ ਕੁਛ ਲੈਣੀ। ਪਰ ਜੇ ਤੁਸੀਂ ਇੰਡੀਵਿਜੂਅਲ ਭਰਨੀ ਹੈ ਤਾਂ ਉੱਥੇ ਇੰਡੀਵਿਜੂਅਲ 'ਤੇ ਕਲਿੱਕ ਕਰਿਓ ਤਾਂ ਤੁਹਾਡੇ ਸਾਹਮਣੇ ਆਹ ਡਿਟੇਲ ਆ ਜਾਣੀ ਹੈ। ਜੋ ਟਰੈਕਟਰ ਡਿਟੇਲ, ਮਤਲਬ ਤੁਹਾਡੀ ਟਰੈਕਟਰ ਦੀ ਡਿਟੇਲ ਨਹੀਂ ਹੈਗੀ ਮਤਲਬ ਸ਼ੋਅ ਹੋ ਰਹੀ, ਉਹਦਾ ਤਾਂ ਕਹਿਣ ਦਾ ਮਤਲਬ ਇਹ ਆ। ਤਾਂ ਤੁਸੀਂ ਜਦੋਂ ਓਕੇ ਕਰੋਗੇ ਤਾਂ ਉਹਨੇ ਪੁੱਛਣਾ ਤੁਹਾਡੇ ਕੋਲ ਟਰੈਕਟਰ ਹੈਗਾ ਜਾਂ ਨਹੀਂ ਹੈਗਾ। ਫਿਰ ਤੁਸੀਂ ਲਿਖ ਦੇਣਾ ਵੀ ਹਾਂ ਹੈਗਾ ਆ, ਹੈ ਨਾ, ਕਿਉਂਕਿ ਟਰੈਕਟਰ ਤੋਂ ਬਿਨਾਂ ਤਾਂ ਜੇ ਤੁਸੀਂ ਨਹੀਂ ਭਰਦੇ ਸਬਸਿਡੀ ਨਹੀਂ ਮਿਲਣੀ। ਅਤੇ ਉੱਥੇ ਬਹੁਤ ਤੋਂ ਬਾਅਦ ਫਿਰ ਤੁਹਾਨੂੰ ਟਰੈਕਟਰ ਦੀ ਕੰਪਨੀ ਦਾ ਨਾਮ ਪੁੱਛਣਾ, ਟਰੈਕਟਰ ਦਾ ਮਾਡਲ ਕਿਹੜਾ ਆ ਤੁਹਾਡਾ, ਹੋਰਸ ਪਾਵਰ ਕਿੰਨੀ ਆ ਟਰੈਕਟਰ ਦੀ, ਤਾਂ RC ਦਾ ਨੰਬਰ ਵੀ RC 'ਤੇ ਨੰਬਰ ਕਿੰਨਾ ਆ ਤੁਹਾਡੇ ਟਰੈਕਟਰ ਦਾ। ਅਤੇ ਤੁਹਾਡਾ ਉਹ ਤੋਂ ਬਾਅਦ ਉਹਨੇ ਪੁੱਛਣਾ RC ਦੀ ਫੋਟੋ, ਇਹ ਵੀ ਫੋਟੋ ਮਤਲਬ 2 MB ਤੋਂ ਘੱਟ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਅਤੇ RC ਦੀ ਫੋਟੋ, ਇਹ ਸਾਰਾ ਕੁਛ ਕਰਕੇ ਡਾਊਨਲੋਡ ਕਰ ਦੇਣਾ, ਫੋਟੋ ਵੀ ਭਰ ਦੇਣੀ ਇਹਦੇ ਉੱਪਰ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਹ ਜਮ੍ਹਾਂ ਕਰੋ ਲਿਖਿਆ, ਇੱਥੇ ਕਲਿੱਕ ਕਰ ਦੇਣਾ, ਇਹ ਤੁਹਾਡੀ ਡਿਟੇਲ ਸਾਰੀ ਜਮ੍ਹਾਂ ਹੋ ਜਾਣੀ, ਠੀਕ ਹੈ। ਇਹ ਤੋਂ ਬਾਅਦ ਹੁਣ ਇਹ ਮੰਗਦੇ ਆ ਇਹਦੇ ਵਿੱਚ ਫਰਦ ਵੀ, ਕਿਉਂਕਿ ਹੁਣ ਮੈਂ ਤਾਂ ਜਮ੍ਹਾਂ ਨਹੀਂ ਕਰਨੀ ਸੀਗੀ, ਮੈਂ ਤਾਂ ਕੁਛ ਨਹੀਂ ਭਰਿਆ ਹੈ ਨਾ, ਤੁਸੀਂ ਭਰਨੀ ਆ। ਜਦੋਂ ਤੁਸੀਂ ਭਰ ਦੇਣਾ, ਸਾਰਾ ਕੁਛ ਹੋ ਜਾਣਾ, ਫਿਰ ਇਹਨੇ ਤੁਹਾਤੋਂ ਮੰਗਣੀ ਆ ਫਰਦ, ਵੀ ਜ਼ਮੀਨ ਦੀ ਫਰਦ ਦਿਓ ਆਪਣੀ ਦੀ। ਉੱਥੇ ਤੁਸੀਂ ਫਰਦ ਅਪਲੋਡ ਕਰ ਦੇਣੀ ਆ। ਉਹ ਫਰਦ ਚਾਹੇ ਤੁਸੀਂ ਫੋਟੋ ਖਿੱਚ ਕੇ ਕਰ ਦਿਓ ਜਾਂ ਤੁਸੀਂ ਔਨਲਾਈਨ ਫਰਦ ਕੱਢ ਕੇ ਤਾਂ ਉਹ ਅਪਲੋਡ ਕਰਦੇ ਆ। ਅਤੇ ਔਨਲਾਈਨ ਫਰਦ ਕਿੱਦਾਂ ਕੱਢਣੀ, ਉਹਦੀ ਵੀ ਮੈਂ ਅੱਗੇ ਵੀਡੀਓ ਪਾਈ ਹੋ ਆ, ਮੇਰੀਆਂ ਪੁਰਾਣੀਆਂ ਵੀਡੀਓ 'ਚ ਚੈੱਕ ਕਰ ਲਿਓ। ਔਨਲਾਈਨ ਫਰਦ ਕਿੱਦਾਂ ਕੱਢਣੀ ਆ, ਉਹ ਤੁਹਾਡੀ ਫਰਦ ਨਿਕਲ ਆਉਣੀ ਆ। ਠੀਕ ਹੈ। ਚਲੋ ਹੁਣ ਮੈਂ ਤਾਂ ਫਰਦ ਲਾਉਣੀ ਨਹੀਂ ਨਾਲ, ਇਸ ਕਰਕੇ ਮੈਂ ਨਹੀਂ ਲਾਉਣ ਲੱਗਾ ਹੈ ਨਾ, ਮੈਂ ਭਰਨੀ ਨਹੀਂ ਨਾ ਸਬਸਿਡੀ। ਉਸ ਤੋਂ ਬਾਅਦ ਆ ਥੱਲੇ ਆ ਦੀਦਾ ਹੈ ਨਾ, ਆਹ SMAM ਦੀ ਵੀ ਜਿਹੜੀ ਚੀਜ਼ ਆ, ਜਿਹੜੇ ਜਿਹੜੇ ਸੰਦਾਂ 'ਤੇ ਸਬਸਿਡੀ ਆ, ਉਹ ਸ਼ੋਅ ਹੋਣ ਲੱਗ ਪਿਆ ਇੱਧਰਲੇ ਪਾਸੇ। ਆ ਮੂਹਰੇ ਛੋਟੇ ਛੋਟੀਆਂ ਡੱਬੀਆਂ ਸ਼ੋਅ ਹੋਣ ਲੱਗ ਪਈਆਂ ਅਤੇ ਜਿਹੜਾ ਵੀ ਸੰਦ ਤੁਸੀਂ ਲੈਣਾ ਉਹਦੇ ਮੂਹਰੇ ਕਲਿੱਕ ਕਰ ਦਿਓ। ਹੁਣ ਇਹ ਮੈਨੂੰ ਪਤਾ ਨਹੀਂ ਇੱਕ ਲੈ ਸਕਦੇ ਜਾਂ ਦੋ ਲੈ ਸਕਦੇ ਆ, ਕਿਉਂਕਿ ਜਿੰਨੇ ਲੈ ਸਕਦੇ ਆ ਉਨੇ ਸੰਦਾਂ ਮੂਹਰੇ ਕਲਿੱਕ ਹੋਣਾ, ਉਸ ਤੋਂ ਬਾਅਦ ਕਲਿੱਕ ਨਹੀਂ ਹੋਣਾ। ਜੇ ਇੱਕ ਲੈ ਸਕਦੇ ਹੋ ਤਾਂ ਇੱਕੋ ਡੱਬੀ 'ਤੇ ਕਲਿੱਕ ਹੋਣਾ, ਜੇ ਦੋ ਲੈ ਸਕਦੇ ਹੋ ਤਾਂ ਦੋ ਮੂਹਰੇ ਹੋ ਜਾਣਾ ਕਲਿੱਕ। ਠੀਕ ਹੈ ਜੀ, ਉਹ ਤੁਸੀਂ ਦੇਖ ਲਿਓ, ਕਿਉਂਕਿ ਹੁਣ ਮੈਂ ਇਹ ਤੋਂ ਅਗਾਂਹ ਭਰਨੀ ਨਹੀਂ ਹੈਗੀ, ਕਿਉਂਕਿ ਮੈਨੂੰ ਫਰਦ ਲਾਉਣੀ ਪੈਣੀ, ਕਿੰਨਾ ਕੁਛ ਮੈਨੂੰ ਕਰਨਾ ਪਊਗਾ ਹੁਣ। ਅਤੇ ਉਹ ਜਦੋਂ ਤੁਸੀਂ ਕਲਿੱਕ ਕਰਕੇ ਸਬਸਿਡੀ ਭਰ ਦੇਣੀ ਆ ਤਾਂ ਥੱਲੇ ਆ ਲਿਖਿਆ ਆਉਂਦਾ ਆ, ਮਸ਼ੀਨ ਆਵੇਦਨ ਕਰਨ ਲਈ ਕਲਿੱਕ ਕਰੋ। ਇਹ 'ਤੇ ਕਲਿੱਕ ਕਰ ਦੇਣਾ ਤੁਸੀਂ। ਤੁਹਾਡੀ ਮਤਲਬ ਜਿਹੜਾ ਸੰਦ ਤੁਸੀਂ ਭਰਿਆ, ਉਹ ਸਬਸਿਡੀ ਸਮਝ ਲਓ ਤੁਹਾਡੀ ਭਰ ਹੋ ਗਈ। ਠੀਕ ਹੈ। ਉਹ ਤੋਂ ਬਾਅਦ ਫਿਰ ਇੱਕ ਹੋਰ ਆਪਸ਼ਨ ਆਉਣੀ ਆ, ਉਹਦੇ ਵਿੱਚ ਲਿਖਿਆ ਆਉਣਾ, ਕਈ ਵਾਰੀ ਆਉਂਦੀ ਆ, ਕਈ ਵਾਰੀ ਨਹੀਂ ਆਉਂਦੀ। ਅਤੇ ਜੇ ਆਈ ਤਾਂ ਉਹਦੇ ਵਿੱਚ ਲਿਖਿਆ ਆਉਣਾ ਵੀ ਤੁਹਾਨੂੰ ਪਹਿਲ ਦੇ ਆਧਾਰ 'ਤੇ ਕਿਹੜਾ ਸੰਦ ਚਾਹੀਦਾ। ਵੀ ਮੰਨ ਲਾ ਜੇ ਤੁਸੀਂ ਦੋ ਸਬਸਿਡੀਆਂ ਭਰੀਆਂ ਅਤੇ ਤੁਹਾਨੂੰ ਪੁੱਛਣਾ ਤੁਹਾਨੂੰ ਪਹਿਲ ਦੇ ਆਧਾਰ 'ਤੇ ਕਿਹੜਾ ਚਾਹੀਦਾ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ ਪਹਿਲ ਦੇ ਆਧਾਰ 'ਤੇ, ਉਹ 'ਤੇ ਕਲਿੱਕ ਆ, ਉਹਨੂੰ ਇੱਕ ਨੰਬਰ 'ਤੇ ਕਰ ਦਿਓ, ਦੂਜਾ ਆਪਣੇ ਆਪ ਤੋਂ ਉਹਨੂੰ ਦੋ ਨੰਬਰ 'ਤੇ ਕਲਿੱਕ ਕਰ ਦਿਓ। ਠੀਕ ਹੈ ਜੀ। ਉਹਦੇ ਥੱਲੇ ਫਿਰ ਲਿਖਿਆ ਆ ਜਾਣਾ ਜਮ੍ਹਾਂ ਕਰੋ, ਉਹ ਜਮ੍ਹਾਂ ਕਰ ਦਿਓ। ਅਤੇ ਜੇ ਨਹੀਂ 5000 ਮਤਲਬ ਹੁਣ ਜਮ੍ਹਾਂ ਕਰਾਉਂਦੇ ਆ ਨਾ, ਅਤੇ ਜੇ 5000 ਦੀ ਮੰਗ ਕੀਤੀ ਤਾਂ ਜਦੋਂ ਤੁਸੀਂ ਉਹ ਜਮ੍ਹਾਂ ਕਰਨਾ ਆ, ਆਪਣੇ ਆਪ ਫਿਰ ਮੂਹਰੇ ਆਪਸ਼ਨ ਆ ਜਾਣੀ ਵੀ ਆਪਣਾ 5000 ਰੁਪਈਆ ਜਮ੍ਹਾਂ ਕਰਾਓ। ਜਦੋਂ ਤੁਸੀਂ ਉਹ 'ਤੇ ਕਲਿੱਕ ਕਰੋਗੇ ਤਾਂ ਉਹ ਮੂਹਰੇ Paytm ਦਾ, Google Pay ਦੇ, ਉਹ ਸਾਰੀਆਂ ਆਪਸ਼ਨਾਂ ਖੁੱਲ੍ਹ ਕੇ ਆ ਜਾਣੀਆਂ ਵੀ ਤੁਸੀਂ ਕਿੱਦਾਂ ਪੇਮੈਂਟ ਕਰਨੀ ਚਾਹੁੰਦੇ ਹੋ, ਗੂਗਲ ਪੇ ਨਾਲ ਕਰਨੀ ਚਾਹੁੰਦੇ ਆ, ਕਾਰਡ ਤੋਂ ਕਰਨੀ ਚਾਹੁੰਦੇ ਆ, ਉਹ ਤੁਸੀਂ ਉਹ ਤੋਂ ਕਰਕੇ ਆਪਣੀ ਪੇਮੈਂਟ ਕਰ ਦਿਓ। ਕਿਉਂਕਿ ਹੁਣ ਮੈਂ ਅੱਗੇ ਖੋਲ੍ਹਣਾ ਨਹੀਂ ਹੈਗਾ ਅਤੇ ਜੇ ਖੋਲ੍ਹਣ ਲਈ ਮੈਨੂੰ ਆਹ ਫਰਦਾਂ ਫੁਰਦਾਂ ਲਾਉਣੀਆਂ ਪੈਣੀਆਂ, ਕਿੰਨਾ ਚੱਕਰ ਪਊਗਾ ਮੈਨੂੰ, ਹੈ ਨਾ। ਠੀਕ ਹੈ ਜੀ। ਜੇ ਕੋਈ ਨਾ ਸਮਝ ਲੱਗੀ ਤਾਂ ਕਮੈਂਟ ਕਰ ਲਿਓ। ਚਲੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀਆਂ ਕਿਹੜੀਆਂ ਮਸ਼ੀਨਾਂ 'ਤੇ ਸਬਸਿਡੀ ਆ। ਦੋ ਸਕੀਮਾਂ ਆ, ਇੱਕ CDP scheme ਆ, ਇੱਕ ਹੈਗੀ SMAM। ਪਹਿਲਾਂ ਆਪਾਂ CDP scheme 'ਚ ਦੱਸ ਦਿੰਦੇ ਕਿਹੜੀਆਂ ਕਿਹੜੀਆਂ ਮਸ਼ੀਨਾਂ ਆ। ਸਭ ਤੋਂ ਪਹਿਲੇ ਨੰਬਰ 'ਤੇ ਤਾਂ ਹੈਗਾ ਨਿਊਮੈਟਿਕ ਪਲਾਂਟਰ, ਜਿਹਨਾਂ ਮੱਕੀ ਬੀਜਣ ਵਾਲੀ ਮਸ਼ੀਨ ਜਿਹੜੀ ਆ 5-6 ਲੱਖ ਦੀ ਆਉਂਦੀ ਆ, ਉਹ ਆ। ਦੂਜੇ ਨੰਬਰ 'ਤੇ ਆ ਮੇਜ਼ ਡਰਾਇਰ, ਮੱਕੀ ਸੁਕਾਉਣ ਵਾਲਾ ਜਿਹੜਾ ਪਲਾਂਟ ਜਿਹਾ ਨਹੀਂ ਹੁੰਦਾ ਲੱਗਾ ਆ ਮੱਕੀ ਸੁਕਾਉਣ ਲਈ ਜਿਹੜਾ ਉਹ। ਤੀਜੇ ਨੰਬਰ 'ਤੇ ਆ ਮਲਟੀ ਕਰਾਪ ਥ੍ਰੈਸ਼ਰ, ਵੀ ਜਿਹੜਾ ਕਾਫੀ ਫਸਲਾਂ ਮਤਲਬ ਕੱਢਣ ਵਾਲਾ ਥ੍ਰੈਸ਼ਰ ਆ, ਫਸਲਾਂ ਮਤਲਬ ਆਪਣੇ। ਅਤੇ ਉਹ ਤੋਂ ਅੱਗੇ ਆ ਗਿਆ ਸ਼ੂਗਰ ਕੇਨ ਹਾਰਵੈਸਟਰ, ਜਿਹਨੂੰ ਆਪਾਂ ਗੰਨੇ ਵਾਲੀ ਕੰਬਾਈਨ ਕਹਿ ਦਈਦਾ, ਉਹ ਆ।
ਤੇ ਉਹ ਤੋਂ ਅੱਗੇ ਹੈਗਾ ਸ਼ੂਗਰ ਕੇਨ ਥ੍ਰੈਸ਼ਰ ਕਟਰ, ਉਹ ਵੀ ਉਹਦਾ ਹੀ ਮਤਲਬ ਗੰਨੇ ਵਾਲਾ ਸਿਸਟਮ ਆ। ਤੇ ਉਹ ਤੋਂ ਅੱਗੇ ਆ ਗਿਆ ਕਾਟਨ ਸਟਾਕ ਅਪਰੂਟਰ, ਮਤਲਬ ਜਿਹੜੀਆਂ ਨਰਮੇ ਦੀਆਂ ਛੇਟੀਆਂ ਵੱਢਣ ਵਾਲੀ ਮਸ਼ੀਨ ਆ। ਤੇ ਉਹ ਤੋਂ ਆ ਗਿਆ ਗਰਾਊਂਡ ਨਟ ਡਿੱਗਰ, ਮੂੰਗਫਲੀ ਪੱਟਣ ਵਾਲੀ ਮਸ਼ੀਨ, ਉਹ 'ਤੇ ਵੀ ਸਬਸਿਡੀ ਆ। ਉਹ ਤੋਂ ਅੱਗੇ ਆ ਗਿਆ ਪਾਵਰ ਸਪਰੇਅਰ, ਵੀ ਮਤਲਬ ਜਿਹੜੀਆਂ ਅੱਗੇ ਤਾਂ ਹੱਥ ਵਾਲੀਆਂ ਢੋਲੀਆਂ ਹੁੰਦੀਆਂ ਸਪਰੇਅ ਕਰਨ ਵਾਲੀਆਂ, ਇੱਕ ਹੁੰਦੀਆਂ ਜਿਹੜੀਆਂ ਪੈਟਰੋਲ ਵਾਲੀਆਂ, ਉਹਨਾਂ 'ਤੇ ਵੀ ਆ। ਇਹ ਤਾਂ ਹੈਗਾ CDP ਦੇ ਵਿੱਚ। ਦੂਜਾ SMAM ਦੇ ਵਿੱਚ ਕਿਹੜੇ ਕਿਹੜੇ ਸੰਦਾਂ 'ਤੇ ਸਬਸਿਡੀ ਆ, ਹੁਣ ਆਪਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲੇ ਨੰਬਰ 'ਤੇ ਹੈਗਾ ਆ DSR drill, ਮਤਲਬ ਆ ਝੋਨੇ ਦੀ ਸਿੱਧੀ ਬਿਜਾਈ ਵਾਲੀ, ਠੀਕ ਹੈ। ਦੂਜੇ ਨੰਬਰ 'ਤੇ ਹੈਗਾ ਰੇਜਰ ਬੈੱਡ ਪਲਾਂਟਰ, ਬੈੱਡ ਬਣਾਉਣ ਵਾਲਾ ਪਲਾਂਟਰ ਜਿਹੜਾ, ਉਹ 'ਤੇ ਸਬਸਿਡੀ ਆ। ਤੇ ਤੀਜੇ ਨੰਬਰ 'ਤੇ ਹੈਗਾ PTO operator ਬੰਡ ਫੋਰਮਰ, ਉਹ ਜਿਹੜਾ ਵੱਟਾਂ ਲਿਪਣ ਵਾਲੀ ਮਸ਼ੀਨ ਜੇ ਨਹੀਂ ਆਈ ਹੁਣ, ਵੱਟਾਂ ਝੋਨੇ ਦੀਆਂ ਲਿਪਣ ਵਾਲੀ, ਉਹ 'ਤੇ ਵੀ ਸਬਸਿਡੀ ਆ। ਤੇ ਉਹ ਤੋਂ ਬਾਅਦ ਆ ਗਿਆ ਟਰੈਕਟਰ ਆਪਰੇਟਡ ਬੂਮ ਸਪਰੇਅਰ, ਉਹ ਟਰੈਕਟਰ ਨਾਲ ਜਿਹੜਾ ਸਪਰੇਅਰ ਪੰਪ ਆਪਾਂ ਕਰੀਦਾ ਆ ਬੂਮ। ਤੇ ਉਹ ਤੋਂ ਬਾਅਦ ਆ ਗਿਆ ਹਾਈ ਕਲੀਅਰੈਂਸ ਬੂਮ ਸਪਰੇਅਰ, ਉਹ ਜਿਹੜਾ ਕੱਛੂ ਜਿਹਾ ਆਪਣੇ ਪਿੰਡਾਂ 'ਚ ਘੁੰਮਦਾ ਫਿਰਦਾ, ਉਹ 'ਤੇ ਵੀ ਸਬਸਿਡੀ ਆ, ਠੀਕ ਹੈ। ਉਹ ਤੋਂ ਬਾਅਦ ਲੱਕੀ ਸੀਡ ਡਰਿੱਲ, ਇਹ ਵੀ ਮਤਲਬ ਉਹ ਸੀਡ ਡਰਿੱਲ ਆ ਗਏ ਉਹਦੇ ਵਿੱਚ ਸਿਸਟਮ ਝੋਨੇ ਵਾਲੇ 'ਚ ਹੀ। ਤੇ ਨਰਸਰੀ ਸੀਡਰ, ਝੋਨੇ ਦੀ ਜਿਹੜੀ ਪਨੀਰੀ ਪਨੂਰੀ ਬੀਜਣ ਵਾਲਾ ਮੇਰਾ ਖਿਆਲ ਨਰਸਰੀ ਸੀਡਰ ਉਹ ਆ। ਤੇ ਇੱਕ ਹੈਗਾ ਆ ਮੈਨੂਅਲ ਤੇ ਪਾਵਰ ਸਪਰੇਅਰ, ਉਹ ਤਾਂ ਹੈਗਾ ਹੀ ਆ ਵੀ ਹੱਥ ਵਾਲੀ ਜਾਂ ਦੂਜੀ ਸਪਰੇਅ ਵਾਲੀ ਜਿਹੜੀ ਪਾਵਰ ਵਾਲੀ ਆ, ਉਹ ਦੋਨਾਂ 'ਤੇ ਹੈਗੀ ਆ। ਮਤਲਬ ਹੁਣ ਸਮਝ ਲੱਗ ਗਈ ਜੀ, ਕਿਉਂਕਿ ਇਹਨਾਂ ਦੇ ਨਾਂ ਹੋਰ ਹੁੰਦੇ ਆ, ਆਪਾਂ ਨੂੰ ਸਮਝ ਨਹੀਂ ਆਉਂਦੀ ਹੁੰਦੀ। ਹੁਣ ਆਹ ਕਿਸੇ ਨੂੰ ਸਮਝਣਾ ਹੋਵੇ PTO operator ਬੰਡ ਫੋਰਮਰ, ਅਗਲਾ ਦੇਖੀ ਜਾਊ ਸਾਲਾ ਇਹ ਮਸ਼ੀਨ ਕਿਹੜੀ ਆ। ਜੇ ਹੁਣ ਪੰਜਾਬੀ ਭਾਸ਼ਾ 'ਚ ਆਪਾਂ ਕਹੀਏ ਵੱਟਾਂ ਲਿਪਣ ਵਾਲੀ ਹੈ ਨਾ। ਤੇ ਇਸ ਕਰਕੇ ਮੈਂ ਤੁਹਾਨੂੰ ਮੋਟਾ ਮੋਟਾ ਸਾਰਾ ਦੱਸ ਦਿੱਤਾ SMAM ਤੇ CDP scheme 'ਚ ਕਿਹੜੀਆਂ ਕਿਹੜੀਆਂ ਮਸ਼ੀਨਾਂ ਆ। ਬਾਕੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।